ਘੱਲੂਘਾਰਾ ਦਿਵਸ ਨੂੰ ਸਮਰਪਿਤ ਜਾਤੀਕੇ ਵਿਖੇ ਧਾਰਮਿਕ ਸਮਾਗਮ ਕਰਵਾਇਆ। ਸਮੂਹ ਐਨ ਆਰ I ਵੀਰਾਂ ਅਤੇ ਨਗਰ ਨਿਵਾਸੀ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਪਿੰਡ ਜਾਤੀਕੇ ਦੇ ਗੁਰਦੁਆਰਾ ਸਾਹਿਬ ਵਿਖੇ ਉੱਨੀ ਸੌ ਚੁਰਾਸੀ ਦੇ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਬੱਚਿਆਂ ਨੇ ਗੁਰਬਾਣੀ ਕੀਰਤਨ ਕੀਤਾ। ਉਪਰੰਤ ਪੰਥ ਪ੍ਰਸਿੱਧ ਕਵੀਸ਼ਰ ਭਾਈ ਇੱਜ਼ਤਪਾਲ ਸਿੰਘ ਐਮ ਏ ਦੇ ਕਵੀਸ਼ਰੀ ਜਥੇ ਨੇ ਚੁਰਾਸੀ ਦੇ ਸ਼ਹੀਦਾਂ ਦਾ ਇਤਿਹਾਸ ਸੁਣਾ ਕੇ ਹਾਜ਼ਰ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਸਟੇਜ ਸਕੱਤਰ ਦੀ ਸੇਵਾ ਕੈਪਟਨ ਗੁਰਦੀਪ ਸਿੰਘ ਔਜਲਾ ਨੇ ਬਾਖੂਬੀ ਨਿਭਾਈ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰੂ ਘਰ ਹਾਜ਼ਰੀ ਭਰੀ। ਇਸ ਮੌਕੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਕਪੂਰਥਲਾ ਤੋਂ K T V Punjab ਲਈ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਮੀਂਹ ਵਾਂਗੂ ਸੱਤਾ ਧਾਰੀਆਂ ਤੇ ਵਰਦਾ, ਜਿਹਨੂੰ ਵੇਖ ਕੇ ਵਿਰੋਧੀਆਂ ਦਾ ਸੰਗ ਸੁੱਕਿਆ। ਗੁੰਡਾਗਰਦੀ ਖਿਲਾਫ, ਗੁੰਡਾਗਰਦੀ ਖਿਲਾਫ ਉਹਨੇ ਝੰਡਾ ਚੁੱਕਿਆ।
ਛੋਟੀ ਉਮਰ ਤੇ ਜਜ਼ਬਾ ਮਹਾਨ ਸੀ, ਸਾਰੇ ਕਾਲਜ ਦੀ ਉਹਦਾ ਜਿੰਦ ਜਾਨ ਸੀ। ਉਹਦੀ ਜੀਵੀ ਉੱਤੇ ਇੱਕੋ ਫਰਮਾਨ ਸੀ, ਹੱਕ ਸੱਚ ਨੇ ਸੀ ਕੀਤਾ ਮਜਬੂਰ ਖਾਲੜਾ। ਛੋਟੀ ਉਮਰ 'ਚ ਹੋਇਆ ਮਸ਼ਹੂਰ ਖਾਲੜਾ।
ਗੱਲ ਜੁਰਤ ਤੇ ਹਲੀਮੀ ਨਾਲ ਕਰਦਾ, ਕਿਸੇ ਅਫਸਰ ਸ਼ਾਹੀ ਤੋਂ ਨਹੀਂ ਡਰਦਾ। ਮੀਂਹ ਵਾਂਗੂ ਸੱਤਾ ਧਾਰੀਆਂ ਤੇ ਵਰਦਾ, ਜਿਹਨੂੰ ਵੇਖ ਕੇ ਵਿਰੋਧੀਆਂ ਦਾ ਸੰਗ ਸੁੱਕਿਆ। ਗੁੰਡਾਗਰਦੀ ਖਿਲਾਫ ਉਹਨੇ ਝੰਡਾ ਚੁੱਕਿਆ।
ਛੋਟੀ ਉਮਰ ਤੇ ਜਜ਼ਬਾ ਮਹਾਨ ਸੀ, ਸਾਰੇ ਕਾਲਜ ਦੀ ਉਹਦਾ ਜਿੰਦ ਜਾਨ ਸੀ। ਉਹਦੀ ਜੀਵੀ ਉੱਤੇ ਇੱਕੋ ਫਰਮਾਨ ਸੀ, ਹੱਕ ਸੱਚ ਨੇ ਸੀ ਕੀਤਾ ਮਜਬੂਰ ਖਾਲੜਾ। ਛੋਟੀ ਉਮਰ 'ਚ ਹੋਇਆ ਮਸ਼ਹੂਰ ਖਾਲੜਾ।
ਉਹਦੇ ਦਿਲ 'ਚ ਦਰਦ ਸੀ ਕਿਸਾਨੀ ਦਾ, ਉਹਦੇ ਦਿਲ 'ਚ ਦਰਦ ਸੀ ਕਿਸਾਨੀ ਦਾ। ਹੱਲ ਕੱਢਦਾ ਰਹਿੰਦਾ ਸੀ ਪਰੇਸ਼ਾਨੀ ਦਾ, ਬਣ ਗਿਆ ਸੀ ਚਹੇਤਾ ਨੌਜਵਾਨੀ ਦਾ। ਵੱਡਾ ਕਰਕੇ ਗਠਨ ਸ਼ੇਰ ਵਾਂਗੂ ਬੁੱਕਿਆ, ਗੁੰਡਾਗਰਦੀ ਖਿਲਾਫ ਉਹਨੇ ਝੰਡਾ ਚੁੱਕਿਆ।
ਜਦੋਂ ਦਿੰਦਾ ਸੀ ਸਪੀਚ ਉਹਦਾ ਬੋਲ ਕੇ, ਰੱਖ ਦਿੰਦਾ ਸੀ ਕਮਾਲ ਸਾਰੇ ਖੋਲ ਕੇ। ਗੱਲ ਕਰੇ ਜਿਹੜੀ ਕਰਦਾ ਸੀ ਤੋੜ ਕੇ, ਬੁੱਧੀਜੀਵੀਆਂ ਨੂੰ ਕਰੀ ਜਾਵੇ ਚੂਰ ਖਾਲੜਾ। ਛੋਟੀ ਉਮਰ 'ਚ ਹੋਇਆ ਮਸ਼ਹੂਰ ਖਾਲੜਾ।
ਖੂੰਜੇ ਲਾ ਦਿਆਂਗਾ ਲੁੱਟੂਆਂ ਦੇ ਗੁੱਟ ਨੂੰ, ਨੱਥ ਪਾ ਦਿਆਂਗਾ ਲੁੱਟ ਤੇ ਖਸੁੱਟ ਨੂੰ। ਖੂੰਜੇ ਲਾ ਦਿਆਂਗਾ ਲੁੱਟੂਆਂ ਦੇ ਗੁੱਟ ਨੂੰ, ਪੈਣ ਦੇਣੀ ਮੈਨੂੰ ਆਪਸ ਚ ਫੁੱਟ ਨੂੰ। ਖੂਨ ਪੀਣੀਆਂ ਚੁੱਕਾਂ ਨੂੰ ਨਚਾਉ।
ਚੁੱਕਿਆ। ਗੁੰਡਾਗਰਦੀ ਖਿਲਾਫ, ਗੁੰਡਾਗਰਦੀ ਖਿਲਾਫ ਉਹਨੇ ਝੰਡਾ ਚੁੱਕਿਆ।
ਉਹਦੇ ਸੀਨੇ ਵਿੱਚ ਵੱਖਰਾ ਕਰੰਟ ਸੀ, ਉਹ ਪੁਰਾਣਿਆਂ ਦੇ ਕੱਢਦਾ ਵਾਰੰਟ ਸੀ। ਉਹ ਵੀ ਖੰਬਰ ਕੇ ਜਿਹੜੇ ਵਾਲੇ ਸੰਤ ਸੀ, ਦੇਵ ਕਹਿੰਦੇ ਤੇ ਕਹਾਉਂਦਿਆਂ ਨੂੰ ਧੂੜ ਖਾਲੜਾ, ਛੋਟੀ ਉਮਰ ਚ ਹੋਇਆ ਮਸ਼ਹੂਰ ਖਾਲੜਾ।